ਲਖਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਢਾਂਚਾ ਅਕਾਲੀ ਦਲ ਸੁਧਾਰ ਲਖਰ ਦਾ ਪੰਗ ਹੋ ਸਕਦਾ ਹੈ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਪੰਗ ਹੋ ਸਕਦਾ ਹੈ ਅੰਮ੍ਰਿਤਸਰ ਦੇ ਵਿੱਚੋਂ ਅਕਾਲੀ ਦਲ ਸੁਧਾਰ ਲਖਰ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ ਬੈਠਕ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਐ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਢਾਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ ਕਿਉਂਕਿ ਜਦੋਂ ਸ਼੍ਰੀ ਅਕਾਲਤ ਸਹਿਬ ਤੋਂ ਸਜ਼ਾ ਸੁਣਾਈ ਗਈ ਤਾਂ ਉਦੋਂ ਬਾਗੀ ਧੜੇ ਨੂੰ ਇਹ ਵੀ ਖਦਾਇਤਾ ਕੀਤੀਆਂ ਗਈਆਂ ਕਿ ਹੁਣ ਇਹ ਜਿਹੜੇ ਆਪੋ ਆਪਣੇ ਧੜੇ ਐ ਇਸ ਮੇਟ ਲੈ ਜਾਣੇ ਇਕੱਠੇ ਕਰ ਲੈ ਜਾਣ ਤਾਂ ਇੱਕ ਵਾਰੀ ਫਿਰ ਇਕਜੁੱਟ ਹੋ ਕੇ ਸੇਵਾ ਕੀਤੀ ਜਾਵੇ ਤਾਂ ਉਹ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਅਕਾਲ ਤਲ ਸਾਬ ਦਾ ਹੁਕਮ ਮੰਨਣ ਨੂੰ ਹੁਣ ਜਿਹੜੇ ਆਗੂ ਨੇ ਉਹ ਤਿਆਰ ਪਰ ਤਿਆਰ ਨੇ ਕਿਉਂਕਿ ਇੱਕ ਨਸੀਖਤ ਵੀ ਦਿੱਤੀ ਗਈ ਹੈ ਕਿ ਪੰਥ ਖਤਰੇ ਦੇ ਵਿੱਚ ਹੈ ਤੇ ਤੁਸੀਂ ਆਪੋ ਆਪਣੀ ਧੜੇ ਬਣਾਏ ਕੋਈ ਨੇ ਤਾਂ ਇਹ ਜਿਹੜੇ ਧੜੇ ਨੇ ਉਹ ਸਮੇਟ ਲੈ ਜਾਣ ਇਹ ਬਾਗੀ ਧੜੇ ਨੂੰ ਕਿਹਾ ਗਿਆ ਸੀ ਤਾਂ ਇਸ ਕਰਕੇ ਬਾਗੀ ਧੜਾ ਜੁੜਾਇਆ ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਜਾਂਦਾ ਹੈ ਉਹ ਅੱਜ ਮੀਟਿੰਗ ਕਰੇਗਾ ਅਮ੍ਰਿਤ ਸਰਦ ਵਿੱਚ ਅੱਜ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਆਰ ਬੈਠਕ ਤੋਂ ਬਾਅਦ ਦੇ ਵਿੱਚ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ ਕਾਲੀ ਦਿਲ ਦੇ ਬਾਕੀ ਧੜੇ ਨੇ ਇਹ ਸੁਧਾਰ ਲਹਿਰ ਖੜੀ ਕੀਤੀ ਸੀ ਉਸ ਤੋਂ ਬਾਅਦ ਨਿਕਲ ਕੇ ਹੀ ਮਾਫੀ ਜਿਹੜੀ ਆਪਣੀ ਲਿਖੀ ਅਰਜੀ ਜਿਹੜੀ ਉਹ ਕਾਲਤ ਸਾਬ ਤੇ ਦਿੱਤੀ ਗਈ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਹੁਣਾਂ ਨੂੰ ਵੀ ਕਿਹਾ ਗਿਆ ਕਿ ਉਹ ਵੀ ਮਾਫੀ ਮੰਗਣ ਉਹ ਵੀ ਗੁਨਾਹ ਦੇ ਭਾਗੀਦਾਰ ਨੇ ਉਸ ਤੋਂ ਬਾਅਦ ਕੀ ਇਹ ਸਾਰੀ ਚੀਜ਼ ਦੁਬਾਰਾ ਚਰਚਾ ਦੇ ਵਿੱਚ ਆਈ ਦੁਬਾਰਾ ਇੱਕ ਮੁੱਦਾ ਬਣ ਗਈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਵਿਵਾਦ ਵੀ ਕਾਫੀ ਹੋਇਆ ਹੈ ਕਈ ਬਾਗੀ ਆਗੂ ਕਾਲੀ ਦਲ ਦੇ ਵਿੱਚ ਵਾਪਸੀ ਨੂੰ ਹੁਣ ਤਿਆਰ ਨੇ ਕੱਲ ਅਸੀਂ ਗੱਲ ਕਰ ਲਈਏ ਤਾਂ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਹੁਣੀ ਜਿੱਥੇ ਆਪਣੀ ਸੇਵਾ ਨਿਭਾਰੇ ਸੀ ਉੱਥੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਜੁੜੇ ਨੇ ਸਿਕੰਦਰ ਸਿੰਘ ਮਲੂਕਾ ਵੀ ਸੁਖਬੀਰ ਬਾਦਲ ਦੇ ਨਾਲ ਨਜ਼ਰ ਆਏ ਨੇ ਔਰ ਉਹਨਾਂ ਨੇ ਉੱਥੇ ਮੀਡੀਆ ਦੇ ਮੁਖਾਤਬ ਹੋ ਕੇ ਵੀ ਕਿਹਾ ਸੀਗਾ ਕਿ ਕਈ ਵੱਖਰੇਵੇਂ ਖੋ ਜਾਂਦੇ ਨੇ ਪਾਰਟੀਆਂ ਦੇ ਵਿੱਚ ਆਪਸੀ ਮਤਭੇਦ ਸੋਚ ਨੂੰ ਲੈ ਕੇ ਵਿਚਾਰ ਨੂੰ ਲੈ ਕੇ ਹੋ ਜਾਂਦੇ ਨੇ ਪਰ ਜਦੋਂ ਅਕਾਲਤ ਸਾਬ ਹੁਕਮ ਕਰ ਦਵੇ ਤੇ ਉਹਦੇ ਅੱਗੇ ਵੱਖਰੇਵੇਂ ਬਹੁਤ ਛੋਟੇ ਹੋ ਜਾਂਦੇ ਨੇ ਇਹ ਸਿਕੰਦਰ ਸਿੰਘ ਮਲੂਕਾ ਹੁਣਾਂ ਦਾ ਕੱਲ ਬਿਆਨ ਸੀ ਉਹਨਾਂ ਕਹਿ ਕੇ ਅਕਾਲੀ ਦਲ ਦੇ ਆ ਵੱਖਰੇਵੇਂ ਜੁੜੇ ਨੇ ਜਿਹੜੇ ਬੰਦਿਆਂ ਦੇ ਵੱਖਰੇਵੇਂ ਨੇ ਆਗੂਆਂ ਦੇ ਵੱਖਰੇਵੇਂ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਬਹੁਤ ਛੋਟੇ ਨੇ ਇਸ ਕਰਕੇ ਉਹ ਤੋਂ ਇਕੱਠੇ ਹੋਣ ਦੀ ਤਾੜਨਾ ਦਿੱਤੀ ਗਈ ਹੈ ਤਾਂ ਜਰੂਰ ਅਸੀਂ ਉੱਤੇ ਅਮਲ ਕਰਾਂਗੇ ਕੱਲ ਸਿਕੰਦਰ ਸਿੰਘ ਮਲੂਕਾ ਸੁਖਵੀਰ ਸਿੰਘ ਬਾਦਲ ਹੁਣਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਆਏ ਸੀ ਜਿੱਥੇ ਉਹ ਸੇਵਾ ਆਪਣੀ ਪੂਰੀ ਕਰ ਰਹੇ ਸੀ ਆਰ 3ਾ ਵੀ ਨਵੇਂ ਪ੍ਰਧਾਨ ਨੂੰ ਕਬੂਲਣ ਦਾ ਐਲਾਨ ਕਰ ਚੁੱਕੇ ਨੇ ਕੱਲ੍ਹ ਜੀ ਇਨਸਾ ਹੁਣਾ ਦੇ ਨਾਲ ਵੀ ਗੱਲਬਾਤ ਹੋਈ ਉਹਨਾਂ ਵੀ ਕਹਿ ਕਿ ਸਾਨੂੰ ਇਸ ਦੇ ਵਿੱਚ ਕੋਈ ਵੀ ਸਾਡੇ ਵੱਲੋਂ ਕੋਈ ਵੀ ਦਿੱਕਤ ਨਹੀਂ ਹੈ ਅਸੀਂ ਨਵੇਂ ਪ੍ਰਧਾਨ ਨੂੰ ਕਬੂਲਣ ਲਈ ਤਿਆਰ ਤਿਆਰ ਆ ਅਸੀਂ ਨਵਾਂ ਪ੍ਰਧਾਨ ਜਿਹੜਾ ਵੀ ਹੋਊਗਾ ਉਸ ਨੂੰ ਅਸੀਂ ਕਬੂਲ ਲਵਾਂਗੇ ਤਾਂ ਅਕਾਲੀ ਦਲ ਸੁਧਾਰ ਲਹਿਰ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸਮੇਟਣ ਦੀ ਤਿਆਰੀ ਹੋ ਸਕਦੀ ਹੈ ਅੱਜ ਮੀਟਿੰਗ ਹੈ बैठक रखी गई अमृतसर ਦੇ ਵਿੱਚ ਬੈਠਕ ਤੋਂ ਬਾਅਦ ਦੇ ਵਿੱਚ ਢਾਂਚਾ ਜੜਿਆ ਅਕਾਲੀ ਦਲ ਸੁਧਾਰ ਲਹਿਰ ਦਾ ਪੰਖ ਹੋ ਸਕਦਾ ਕਿਉਂਕਿ ਸ਼੍ਰੀ ਅਕਾਲਤ ਸਹਿਬ ਤੋਂ ਤਾੜਨਾ ਵੀ ਕੀਤੀ ਗਈ ਕਿ ਪੰਥ ਖਤਰੇ 'ਚ ਹੈ ਤਾਂ ਇਹ ਆਪਣੇ ਧੜੇ ਜੜੇ ਆ ਉਹ ਇਕੱਠੇ ਕਰ ਲੈ ਜਾਣ ਕੋਈ ਬਾਗੀ ਕੋ ਦਾਗੀ ਕੋਈ ਇਹ ਤੜਾ ਤਾਂ ਇਹ ਸਾਰੇ ਧੜੇ ਜੜੇ ਆ ਉਹ ਇਕੱਠੇ ਖੋਜਣ ਇਹ ਧੜੇ ਟੁੜੇ ਹੁਣ ਛੱਡ ਦਿੱਤੇ ਜਾਣ ਇਹਨਾਂ ਨੂੰ ਸਮੇਟ ਲਿਆ ਜਾਵੇ ਇਹ ਤਾੜਨਾ ਸ਼੍ਰੀ ਅਕਾਲਤ ਸਹਿਬ ਤੋਂ ਅਹ ਜਥੇਦਾਰ ਦੇ ਵੱਲੋਂ ਕੀਤੀ ਗਈ ਸੀ ਤੋਂ ਇਸ ਕਰਕੇ ਉਸ ਨੂੰ ਵਿਚਾਰਿਆ ਜਾ ਸਕਦਾ ਹੈ ਬੈਠਕ ਕੀਤੀ ਜਾ ਰਹੀ ਹੈ ਤੇ ਬੈਠਕ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਕਾਲੀ ਦਲ ਸੁਧਾਰ ਲਾਇਰ ਦਾ ਢਾਂਚਾ ਭੰਗ ਹੋ ਸਕਦਾ ਹੈ